ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ। ਟਾਈਮ ਹੋ ਗਿਆ ਮਾਰਨਿੰਗ ਦੇ 5 ਵੱਜ ਕੇ ਹੋ ਗਏ 10 ਕੁ ਮਿੰਟ ਹੋ ਗਏ 5 ਵੱਜ ਕੇ। ਤੇ ਨੀਰੇ ਚਾਰੇ ਵਾਲਾ ਕੰਮ ਨਿਬੇੜਤਾ ਆਪਾਂ, ਚਾਹ ਪਾਣੀ ਪੀ ਲਿਆ ਸਾਰਿਆਂ ਨੇ। ਤੇ ਬਸ ਹੁਣ ਮੈਂ ਮਧਾਣੀ ਤਾਂ ਵੈਸੇ ਮੈਂ ਚਾਹ ਕਰਦੀ ਹਾਂ ਉਹਦੀ ਲਾ ਦਿੰਦੀ ਹੁੰਦੀ ਆ। ਤੇ ਆਪਾਂ ਲੱਗ ਗਏ ਸੀਗੇ ਘਿਓ ਕੱਢਣ, ਤੇ ਜਸ਼ਨਦੀਪ ਆਪਣਾ ਚਾਹ ਪੀ ਕੇ ਉੱਠ ਖੜਾ। ਤੇ ਪਹਿਲਾਂ ਤਾਂ ਇਹ ਆਪਦੇ ਦਾਦੇ ਦੀ ਚਾਹ ਫੜਾ ਕੇ ਆਇਆ। ਡੈਡੀ ਹੈਗੇ ਆ ਖੇਤ, ਥੋੜਾ ਜਿਹਾ ਪਾਣੀ ਆ ਰਿਹਾ ਸੀਗਾ ਨਹਿਰ ਦਾ ਪਾਣੀ, ਇੰਨਾ ਜ਼ਿਆਦਾ ਤਾਂ ਹੈ ਨਹੀਂ, ਥੋੜਾ ਥੋੜਾ। ਤੇ ਡੈਡੀ ਝੋਨੇ ਨੂੰ ਲਾ ਰਹੇ ਸੀਗੇ।
ਅੱਧਾ ਹੈ।
ਤੇ ਫਿਰ ਲੀਕ ਪਾਪੇ ਨੇ ਲੀਕ ਕਰਿਆ।
ਹਾਂ।
ਠੀਕ। ਤੇ ਝੋਨੇ ਨੂੰ ਲਾ ਰਹੇ ਆ ਡੈਡੀ ਪਾਣੀ ਜੀ। ਤੇ ਬਸ ਡੈਡੀ ਆਪਣੇ 2 ਵਜੇ ਦੇ ਗਏ ਹੈਗੇ। ਤੇ ਪਹਿਲਾਂ ਤਾਂ ਆਇਆ ਡੈਡੀ ਚਾਹ ਉਦੋਂ ਕਰੀ ਡੈਡੀ ਲੈ 2 ਵਜੇ ਲੈ ਗਏ। ਤੇ ਹੁਣ ਫੇਰ ਡੈਡੀ ਨੂੰ ਚਾਹ ਜਸ਼ਨ ਆਪਣਾ ਫੜਾਇਆ ਆ। ਪਹਿਲਾਂ ਜਸ਼ਨ ਨੇ ਪੀਤੀ, ਫਿਰ ਡੈਡੀ ਨੂੰ ਫੜਾਇਆ ਪਾਪੇ ਨੂੰ ਆਪਦੇ ਨੂੰ। ਤੇ ਮੈਂ ਡੈਡੀ ਆਦੀ ਹੁੰਦੀ ਆ ਜੀ, ਤੇ ਜਸ਼ਨ ਆਪਣਾ ਪਾਪਾ ਦਾ ਹੁੰਦਾ ਹੈ। ਤੇ ਬਸ ਜੀ ਹੁਣ ਆਪਾਂ ਹੁੰਦੇ ਆ ਧਾਰਾਂ ਕੰਨੀ ਘਿਓ ਕੱਢ ਲਈਏ। ਮੈਂ ਕਿਹਾ ਫੇਰ ਭਾਂਡੇ ਭੁੰਡੇ ਹਜੇ ਦਿਖਦਾ ਨਹੀਂਗਾ ਚੱਜ ਨਾਲ, ਫਿਰ ਮੈਂ ਕਿਹਾ ਕਈ ਵਾਰੀ ਸਮਾਰ ਕੇ ਨਹੀਂ ਮਾਂਜੇ ਜਾਂਦੇ, ਕਿਉਂਕਿ ਰਾਤ ਦੇ ਦੁੱਧ ਬਾਅਦ ਵਾਲੇ ਭਾਂਡੇ ਹੈਗੇ। ਤੇ ਮੈਂ ਕਿਹਾ ਚੱਲ ਕੇਰਾ ਮੈਂ ਕਿਹਾ ਘਿਓ ਕੱਢਦਾ, ਫਿਰ ਆਪਾਂ ਧਾਰਾਂ ਕੰਨੀ ਜਾਂਦੇ ਆ, ਧਾਰਾਂ ਕੱਢ ਕੇ ਫਿਰ।
ਲਓ ਜੀ, ਇੱਥੇ ਆਪਾਂ ਲੱਗ ਗਏ ਸੀਗੇ ਧਾਰਾਂ ਕੱਢਣ। ਅਤੇ ਪਹਿਲਾਂ ਤਾਂ ਵੈਸੇ ਮੈਂ ਵੀਡੀਓ ਬੋਲ ਕੇ ਹੀ ਬਣਾਈ ਸੀਗੀ ਇਹ, ਅਤੇ ਬਾਅਦ 'ਚ ਜਦੋਂ ਮੈਂ ਵੀਡੀਓ ਚੈੱਕ ਕਰੀ ਅਤੇ ਪੱਖਾ ਚੱਲੀ ਜਾਂਦਾ ਸੀ ਨਾ, ਪੱਖਾ ਅਤੇ ਕੂਲਰ ਚੱਲਦਾ ਹੁੰਦਾ ਪਸ਼ੂਆਂ ਕੋਲੇ, ਅਤੇ ਬਹੁਤ ਜ਼ਿਆਦਾ ਆਵਾਜ਼ ਆ ਰਹੀ ਸੀ, ਖੜਕਾ ਹੋ ਰਿਹਾ ਸੀ ਜਦੋਂ ਪੱਖਾ ਚੱਲ ਰਿਹਾ ਸੀ। ਜਦੋਂ ਮੈਂ ਬਾਅਦ 'ਚ ਸ਼ਾਮ ਨੂੰ ਵੀਡੀਓ ਦੇਖੀ ਅਤੇ ਫੇਰ ਪਤਾ ਲੱਗਿਆ ਮੈਨੂੰ, ਕਿਉਂਕਿ ਪਹਿਲਾਂ ਤਾਂ ਦਿਨੇ ਤੁਹਾਨੂੰ ਪਤਾ ਨਰਮੇ 'ਚ ਹੁੰਦੇ ਆ ਹੈ ਨਾ, ਚੈੱਕ ਹੀ ਨਹੀਂ ਕਰੀ। ਅਤੇ ਇੱਧਰ ਬਸ ਮੈਂ ਲੱਗ ਗਈ ਸੀ ਗਾਈਆਂ ਦੀ ਧਾਰ ਕੱਢਣ, ਅਤੇ ਮੰਮੀ ਕੱਢ ਲੂਗੀ ਦੋਨੇ ਝੋਟੀਆਂ ਦੀ ਧਾਰ। ਅਤੇ ਕੱਟੀ ਨੂੰ ਪੂਰੀ ਅੱਚ ਵੀ ਹੋਈ ਪਈ ਸੀ ਵੀ ਕਿਹੜੇ ਵੇਲੇ ਮੈਨੂੰ ਛੱਡਣ। ਅਤੇ ਚਲੋ ਜੀ, ਥੋੜ੍ਹਾ ਜਿਹਾ ਹੁਣ ਨਾ ਮੱਛਰ ਥੋੜ੍ਹਾ ਜਿਹਾ ਘੱਟ ਗਿਆ ਹੁੰਦਾ, ਹੁਣ ਸਵੇਰ ਦੇ ਟਾਈਮ ਥੋੜ੍ਹਾ ਜਿਹਾ ਘੱਟ ਹੁੰਦਾ ਵੀ ਜਦੋਂ ਮੀਂਹ ਜੇ ਪੈਂਦੇ ਸੀ ਉਦੋਂ ਤਾਂ ਬਹੁਤ ਜ਼ਿਆਦਾ ਮੱਛਰ ਹੁੰਦਾ ਸੀਗਾ, ਅਤੇ ਹੁਣ ਮੱਛਰ ਆ ਜਿਹੜਾ ਬਹੁਤ ਜ਼ਿਆਦਾ ਘੱਟ ਗਿਆ। ਕੁਛ ਪੱਖੇ ਪੁੱਖੇ ਜੇ ਆਪਣੇ ਸਾਰੀ ਰਾਤ ਹੀ ਚੱਲੀ ਜਾਂਦੇ ਆ, ਅਤੇ ਅੱਧੀ ਕੁ ਰਾਤ ਤੀਕਰ ਧੂਣੀਆਂ ਚੱਲੀ ਜਾਂਦੀਆਂ ਹੁੰਦੀਆਂ, ਅਤੇ ਚਲੋ ਪਸ਼ੂ ਵੀ ਆਰਾਮ ਨਾਲ ਬੈਠੇ ਰਹਿੰਦੇ ਹੈਗੇ। ਅਤੇ ਬਸ ਜੀ ਨੀਰਾ ਚਾਰਾ ਪਾ ਕੇ ਆਪਾਂ ਨੂੰ, ਅਤੇ ਇਹ ਤੋਂ ਬਾਅਦ ਫਿਰ ਬਸ ਲੱਗ ਗਏ ਸੀਗੇ ਧਾਰਾਂ ਕੱਢਣ। ਇਹ ਤੋਂ ਪਹਿਲਾਂ ਮੈਂ ਘਿਓ ਵਗੈਰਾ ਕੱਢਿਆ ਹੀ ਸੀ ਮਧਾਣੀ ਮੈਂ, ਕਿਉਂਕਿ ਸਵੇਰੇ ਹੀ ਲਾ ਦਿੰਦੀ ਹੁੰਦੀ ਹਾਂ ਜਦੋਂ ਮੈਂ ਚਾਹ ਧਰਦੀ ਹਾਂ। ਅਤੇ ਘਿਓ ਘਿਊ ਕੱਢ ਕੇ ਫਿਰ ਮੈਂ ਇੱਧਰ ਆਈ ਸੀ, ਕਿਉਂਕਿ ਜੀ ਟਾਈਮ ਹੁੰਦਾ ਆਪਣਾ ਬੱਝਵਾਂ ਟਾਈਮ ਆ ਹੈ ਨਾ, 5:30, 5:30 ਦਾ, 5:15 ਦਾ, 5:30 ਦਾ ਵੀ ਆਪਾਂ ਧਾਰ ਕੱਢਦੇ ਹੁੰਦੇ ਹਾਂ ਸਵੇਰੇ। ਅਤੇ ਸ਼ਾਮ ਨੂੰ ਵੀ 5:30, 5:45 ਵਜੇ ਕੱਢਦੇ ਹੁੰਦੇ ਹਾਂ, ਅਤੇ ਸਵੇਰੇ ਵੀ ਉਹੀ ਟਾਈਮ ਕੱਢਦੇ ਹੁੰਦੇ ਹਾਂ। ਅਤੇ ਫਿਰ ਬਸ ਆਹੀ ਹੁੰਦਾ ਵੀ ਟਾਈਮ ਸਿਰ ਕੱਢੀਆਂ ਜਾਣ।
ਲਓ ਜੀ, ਆਪਾਂ ਧਰ ਰੱਖੀਏ ਚਾਹ। ਟਾਈਮ ਹੋ ਗਿਆ 6 ਵੱਜ ਕੇ 12-13 ਮਿੰਟ ਹੋ ਗਏ, 6 ਦਾ ਟਾਈਮ ਹੋ ਗਿਆ। ਤੇ ਬਸ ਚਾਹ ਚੂਹ ਪੁਣ ਕੇ ਕਿਰਾ ਮੈਂ ਜਸ਼ਨੇ ਦਾ ਆਟਾ ਗੁੰਨ ਕੇ ਰੱਖਦੀ ਹਾਂ, ਫਿਰ ਉੱਧਰ ਜਾਊਂਗੀ ਗੋਹੇ ਕੂੜੇ ਵਾਲੇ ਕੰਮ ਤੇ, ਕਿਉਂਕਿ ਆ ਕੇ ਫਿਰ ਤੁਹਾਨੂੰ ਪਤਾ ਜਸ਼ਨਾ ਮੇਰੇ ਆਉਂਦੇ ਕਰਦੇ ਤਿਆਰ ਹੋ ਜਾਂਦਾ ਵਰਦੀ ਵੁਰਦੀ ਪਾ ਕੇ।
ਤੇ ਫਿਰ ਬਸ ਮੈਂ ਇਹਦੀ ਰੋਟੀ ਹੀ ਰੈਡੀ ਕਰਨੀ ਹੁੰਦੀ ਆ। ਤੇ ਕੇਰਾਂ ਆਪਾਂ ਆਹ ਰਸੋਈ 'ਚ ਤੇ ਆਹ ਚੌਂਤਰੇ ਤੇ ਝਾੜੂ ਦਿੱਤਾ ਕੱਢ, ਤੇ ਉਧਰ ਇੱਧਰ ਇੱਧਰ ਰਹਿ ਗਿਆ, ਬਾਕੀ ਕਮਰਿਆਂ 'ਚ ਰਹਿ ਗਿਆ। ਕੇਰਾਂ ਆਪਾਂ ਚਾਹ ਪੁਣ ਲਈਏ ਤੇ ਮਸ਼ੀਨ 'ਚ ਕੱਪੜੇ ਦਿੱਤੇ ਪਾ ਜੀ ਆਪਾਂ। ਤੇ ਮੰਮੀ ਪਾਈ ਜਾਂਦੇ ਪਸ਼ੂਆਂ ਨੂੰ ਖਲ ਖਰਾਕਾਂ। ਲਓ ਜੀ, ਸਾਰੇ ਭੈਣ ਭਰਾ ਚਾਹ ਪੀ ਲਓ। ਚਾਹ ਦਾ ਲੰਗਰ ਤਾਂ ਜੀ ਆਪਣੇ 24 ਘੰਟੇ ਚੱਲਦਾ। ਕੋਈ ਕਿਤੇ ਆਦੇ ਆਖਣ ਨੂੰ, ਕੋਈ ਕਿਤੇ ਜਾਂਦਾ ਤਾਂ ਵੀ ਚਾਹ, ਕੋਈ ਆਉਂਦਾ ਤਾਂ ਵੀ ਚਾਹ। ਤੇ ਜਦੋਂ ਇਕੱਠੇ ਜਿਹੇ ਹੋ ਕੇ ਬਹਿ ਜਾਂਦੇ ਆ ਸਾਰੇ ਮੰਜੇ ਮੁੰਜੇ ਡਾਹ ਕੇ ਤੇ ਸਾਰੇ ਬਹਿ ਜਾਂਦੇ ਆ ਜਦੋਂ ਵਿਹੜੇ 'ਚ, ਫਿਰ ਆਖਦੇ ਧਰ ਲਓ, ਉਦੋਂ ਵੀ ਚਾਹ ਧਰ ਲਓ, ਘੁੱਟ ਘੁੱਟ ਚਾਹ ਪੀ ਲਈਏ, ਬਸ ਐਂ ਹੋਈ ਜਾਂਦਾ ਚਾਹ। ਚਲੋ ਜੀ, ਆਪਾਂ ਹੁਣ ਜਸ਼ਨੇ ਦਾ ਉਹਦਾ ਗੁੰਨਦੀ ਆਟਾ ਤੇ ਢੱਕਣ ਲਾਦਾ ਜੱਗ ਦਾ ਮੈਂ। ਸਾਡੇ ਜੱਗ ਦਾ ਢੱਕਣ ਨਾ ਉੱਤੋਂ ਟੁੱਟ ਗਿਆ, ਖਰਾਬ ਹੋ ਗਿਆ। ਦੀਵਾਲੀ ਵੇਲੇ ਦੇਖਾਂਗੇ, ਲਿਆਵਾਂਗੇ ਤਾਂ ਕਹਿੰਦੇ ਨਾਲੇ ਚੰਗਾ ਹੁੰਦਾ ਭਾਂਡਾ ਲਿਆਂਦਾ, ਲਿਆਵਾਂਗੇ ਜ਼ਰੂਰ ਆਪਾਂ।
ਲਓ ਜੀ, ਆਪਾਂ ਲੱਗ ਗਏ ਗੋਹਾ ਸੁੱਟਣ ਤੇ ਮੰਮੀ ਲਾਈ ਜਾਂਦੇ ਆ ਬੋਕਰ। ਤੇ ਇਹ ਤੋਂ ਬਾਅਦ ਆਪਣਾ ਜਸ਼ਨ ਹੋਊਗਾ ਤਿਆਰ ਤੇ ਮੈਂ ਜਾ ਕੇ ਬਣਾਉਂਗੀ ਜੀ ਰੋਟੀ।
ਚਾਰ
ਪੂਰੀ ਸੈਰ ਹੁੰਦੀ ਹੈ ਜੀ ਤੜਕੇ ਤੜਕੇ, ਗੋਹੇ ਦੇ ਘੱਟੋ ਘੱਟ 10 ਬੱਠਲ ਹੋ ਜਾਂਦੇ ਆ ਤੇ ਪੂਰਾ ਜਹੋ ਹੁੰਦਾ ਹੈਗਾ, ਸੈਰ ਆਈ ਹੋ ਜਾਂਦੀ ਹੈ। ਪਰ ਫੇਰ ਵੀ ਜਿਹੜਾ ਪੇਟ ਹੈ ਉਹ ਘਟ ਨਹੀਂ ਰਿਹਾ। ਅੱਗੇ ਹਰਮੇਸ਼ ਜੀ ਦੇ ਆਖਣਾ, ਉਹ ਕਹਿੰਦੇ ਖਾਂਦੇ ਪੀਂਦੇ ਘਰਾਂ ਦੇ ਕਹਿੰਦੇ ਆਈਂ ਹੁੰਦੇ ਆ ਰਾਜੀ।
ਰੂੜੀ ਜੀ ਇੰਨੀ ਹੋਰ ਕਰਤੀ।
ਆਹ ਬੱਲਾਂ ਆ ਗਈਆਂ ਇੱਧਰ, ਨਹੀਂ ਤਾਂ ਪਰੇ ਛੱਡ ਦਿੰਦੇ। ਹੁਣ ਬੱਲਾਂ ਤੇ ਕੱਦੂ ਲੱਗ ਰਿਹਾ, ਤਾਂ ਕਰਕੇ ਇੱਧਰ ਸਿੱਟਣਾ ਪੈਂਦਾ। ਤੂੰ ਕਿਹਾ ਸੀ ਪੁੱਤ ਪਹਿਲਾਂ?
ਮੈਂ ਚਾਰ ਪੱਟੇ ਨਹੀਂ ਅੱਜ।
ਹਜੇ ਥੋੜੀ ਪੱਟੂਗਾ ਡੈਡੀ ਤੇਰਾ।
ਹੋਰ।
ਚਾਰ ਪੱਟੂਗਾ ਡੈਡੀ ਤੇਰਾ ਰੋਟੀ ਖਾ ਕੇ। ਰੋਟੀ ਖਾ ਕੇ ਫਿਰ ਚਾਰ ਬੱਠਲ, ਚਾਰ ਟੋਕਰੇ ਮਸ਼ੀਨ ਥੱਲੇ।
ਹੈ ਮੰਮੀ? ਐਤਕੀ ਆਪਣੇ ਬਾਹਲੀ ਰੂੜੀ ਨਹੀਂ ਹੋਊਗੀ।
ਰੂੜੀ?
ਹੂੰ।
ਸਿਆਲ 'ਚ ਤਾਂ ਘਟ ਜੂ, ਫਿਰ ਗੋਹਾ ਪੱਥਣ ਲੱਗ ਜਾਂਗੇ। ਹੂੰ।
ਹਾਂ।
ਹੁਣ ਕਿਹੜਾ ਉਹ ਹੋ ਜਾਂਦਾ, ਸਾਰਾ ਹੀ ਸਿੱਟਣਾ ਪੈਂਦਾ ਮੁੜ ਕੇ, ਫਿਰ ਸਿਆਲ 'ਚ ਤਾਂ ਪੱਥਣ ਲੱਗ ਜਾਂਗੇ। ਲਓ ਜੀ, ਆਪਾਂ ਉਧਰੋਂ ਗੋਹੇ ਕੂੜੇ ਵਾਲਾ ਕੰਮ ਨਿਬੇੜ ਕੇ ਤੇ ਮੰਮੀ ਨੇ ਵੀ ਬੌਕਰ ਲਾਤੀ, ਮੈਂ ਵੀ ਗੋਹਾ ਸੁੱਟਿਆ ਤੇ ਹੁਣ ਮੈਂ ਇੱਧਰ ਝਾੜੂ ਚੱਕ ਲਿਆ ਆ ਕੇ ਤੇ ਫਿਰ ਬਸ ਚਾਹ ਪਾਣੀ ਪੀਣੇ 10 ਕੁ ਮਿੰਟ। ਮੈਂ ਕਿਹਾ ਚਲੋ ਜਿੰਨਾ ਟਾਈਮ, ਹਜੇ ਟਾਈਮ ਹੋਇਆ ਨਹੀਂ ਜਸ਼ਨੇ ਦਾ, 15-20 ਮਿੰਟ ਪਏ ਆ 7 ਵਜਣ 'ਚ। ਮੈਂ ਕਿਹਾ ਚਲੋ ਆਪਾਂ ਦਵਾ ਦਵ ਉਹਨੇ ਜਿੰਨਾ ਝਾੜੂ ਨਿਕਲਦਾ, ਕਿਉਂਕਿ ਜਦੋਂ ਆਏ ਹੁੰਦਾ ਸੀ ਕੰਮ ਦੀ ਖਿੱਚ ਜਿਹੀ ਹੁੰਦੀ ਆ ਹਨਾ, ਉਦੋਂ ਤਾਂ 2-2 ਮਿੰਟ, 5-5 ਮਿੰਟ ਵੀ ਕੀਮਤੀ ਹੁੰਦੇ ਆ। ਕਿਉਂਕਿ ਆਪ ਨੂੰ ਆਏ ਹੋ ਜਾਂਦਾ ਵੀ ਸੁਨੇਹਾ ਉੱਠੇ ਵੀ ਨਾ ਹਨਾ, ਤਾਂ ਵੀ ਟਾਈਮ ਨਾਲ ਕਰਨਾ ਹੀ ਕਰਨਾ, ਕਰ ਲਈਏ।
ਆਹ ਦੇਖੋ ਜੀ, ਹਰੇ ਬਾਈ ਨਾ ਤੇ ਆ ਦੁਬਾਰੇ ਜੰਮ ਗਈ ਸੀ ਥੋੜੀ ਜਿਹੀ ਇੱਧਰ, ਜਿਹਦਾ ਧੁੱਪ ਨਹੀਂ ਆਉਂਦੀ ਸੀ, ਤੇ ਮੈਂ ਦੁਬਾਰੇ ਇਹ 2-3 ਦਿਨ ਲਗਾਤਾਰ ਪੋਚਾ ਲਾਉਂਦੀ ਰਹੀ ਹਾਂ ਤੇ ਹੁਣ ਸਾਰੀ ਉੱਗ ਗਈ, ਕਿਉਂਕਿ ਹੁਣ ਗਰਮੀ ਬਾਹਲੀ ਪੈਂਦੀ ਹੈ। 2 ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ, ਤਾਂ ਕਰਕੇ ਨਾ ਹੁਣ ਜਿਹੜੀ ਥਾਂ ਇੱਧਰੋਂ ਸੁੱਕਣ ਲੱਗ ਗਿਆ। ਮੈਨੂੰ ਆਏ ਆ ਜੀ, ਮੈਂ ਕਿਹਾ ਨਾ ਜੰਮੇ ਹਰੇ ਬਾਈ ਤੇ ਦੀਵਾਲੀ ਵੇਲੇ ਥੋੜਾ ਜਿਹਾ ਘੱਟ ਮੱਥਾ ਵੱਜੂਗਾ ਹਨਾ, ਫਿਰ ਤਾਂ ਵੀ ਕੱਲਾ ਪਾਣੀ ਵਗਾ ਕੇ ਲੈ ਜਾਂਗੇ ਇੱਧਰੋਂ। ਤੇ ਜੇ ਮੈਂ ਕਿਹਾ ਹਰੇ ਬਾਈ ਦੁਬਾਰੇ ਜੰਮ ਗਈ ਫੇਰ ਮੈਂ ਕਿਹਾ ਉਹਨਾਂ ਹੀ ਕੰਮ ਵੱਧ ਜੂਗਾ। ਤੇ ਹੁਣ ਵੀ ਆ ਮਾੜੀ ਮਾੜੀ ਜੰਮੀ ਜਿਹੀ ਪਈ ਆ, ਥੋੜੀ ਥੋੜੀ ਹੈਗੀ ਆ, ਹਰਾ ਹਰਾ ਜਿਹਾ ਲੱਗਦਾ। ਮੈਂ ਕਿਹਾ ਚੱਲ ਕੇਰਾਂ ਨਰਮੇ ਵਾਲਾ ਕੰਮ ਫਤਿਹ ਕਰ ਲਈਏ, ਫੇਰ ਇੱਕ ਦਿਨ ਪੋਚਾ ਲਾ ਦੂੰਗੀ ਫੇਰ ਇੰਨੇ ਕੁ ਥਾਂ 'ਚ ਤੇ ਵਧੀਆ ਹੋ ਜੂਗਾ ਫਿਰ। ਚਲੋ ਜੀ, ਬਸ ਹੁਣ ਦਵਾ ਲਾ ਕੇ ਝਾੜੂ ਜਿੰਨਾ ਕੁ ਲੱਗੂਗਾ, ਫਿਰ ਪੀਂਦੇ ਆ ਚਾਹ। ਚਾਹ ਪੀ ਕੇ ਬਸ ਫਿਰ ਆਟਾ ਗੁੰਨਿਆ ਪਿਆ ਜਸ਼ਨੇ ਦਾ, ਤੇ ਫਿਰ ਇਹਦੀ ਰੋਟੀ ਬਣਾ ਦੂੰ, ਇਹ ਪਾ ਲੂਗਾ ਆਪਦੀ ਵਰਦੀ। ਲਓ ਜੀ, ਖੇਤ ਆ ਗਏ ਆਪਾਂ ਤੇ ਆ ਗਏ ਆਪਾਂ ਨਰਮੇ 'ਚ। ਨਰਮਾ ਇੰਨਾ ਕੱਦ ਆ ਵਾਲਾ ਆਪਣਾ ਨਰਮਾ, ਤੇ ਉਧਰੋਂ ਬਾਜਰਾ ਸਾਰੇ ਪਾਸੇ।
ਚੱਲ ਜੀ ਮੇਰੇ ਬਾਜਰਾ ਅੱਜ ਪਾ ਆਊਗਾ।
ਅੱਜ ਤਾਂ ਉਧਰੋਂ ਗਰਮੀ ਬਹੁਤ ਜ਼ਿਆਦਾ ਅੱਜ ਸਵੇਰ ਦੀ।
ਉਧਰੋਂ ਇਹ ਜੰਤਰ ਵਾ
ਹੋਰ ਇਧਰਲੇ ਪਾਸੇ ਜੰਤਰ ਹੈ, ਆਹ ਜੰਤਰ ਕਹਿੰਦੇ ਸਾਡੇ ਇਹਨੂੰ, ਕੀ ਆਖਦੇ ਮੰਮੀ ਇਹਨੂੰ?
ਝੰਜਣ ਜਾ।
ਝਿੰਜਣ ਜਾਂ ਜੰਤਰ। ਤੇ ਉਹ ਪਰਲੇ ਪਾਸੇ ਹੈਗਾ ਬਾਜਰਾ, ਤੇ ਨਰਮੇ ਦਾ ਕੱਦ ਵੀ ਬਹੁਤ ਹੈ।
ਇਧਰ ਫੇਰ ਬਾਜਰਾ।
ਤੇ ਇਧਰਲੇ ਪਾਸੇ ਵੀ ਬਾਜਰਾ, ਤੇ ਇਧਰਲੇ ਪਾਸੇ ਨਰਮਾ ਹੈ, ਉਹ ਪਰੇ ਬਾਜਰਾ।
ਕਿਸੇ ਪਾਸੇ ਸਾਹ ਨਹੀਂ ਆਉਣਾ।
ਤੇ ਇੱਥੇ ਬਹਿ ਲਾ ਲਈ ਅੱਜ ਆਪਾਂ ਚਾਹ ਪੀਣ ਨੂੰ ਜਗ੍ਹਾ ਬਣਾਈ ਹੈ। ਤੇ ਬਸ ਹਜੇ ਨਹੀਂ ਪੀਂਦੇ ਚਾਹ, ਹਜੇ ਆਪਾਂ ਹੁਣੀ ਆਏ ਆ, 10:30 ਹੋ ਗਏ, ਤੇ ਕੇਰਾ ਘੰਟਾ ਕੁ ਲਾਉਣੇ ਆ, ਫੇਰ ਪੀਵਾਂਗੇ ਚਾਹ।
ਹੋਰ ਲੈ ਲੈ ਘੰਟਾ ਕੁ।
ਜਸ਼ਨ ਦੇ ਡੈਡੀ ਤਾਂ ਪੀਣ ਗਿਆ ਕਿ ਉਹ ਹਜੇ ਡੈਡੀ ਦੀ ਚਾਹ ਫੜਾਉਣ ਗਏ ਆ, ਫੇਰ ਆਉਣਗੇ। ਤੇ ਚਲੋ ਜੀ, ਉਹ ਤਾਂ ਮੰਮੀ ਤੂੰ ਤਾਂ ਗਈ ਸੀ ਉਹ ਆਗਾ, ਮੈਨੂੰ ਤਾਂ ਗਲੇ ਇੰਨੇ ਦੀਂਦੇ ਨਹੀਂ, ਉਹੀ ਹਾਲ ਇਹਦਾ।
ਚੱਲ ਫਿਰ ਜੇ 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 ਚੱਲੋ।
ਉਹ ਵੇਖ ਖਿੜਿਆ ਪਿਆ ਵਿੱਚ। ਲਓ ਜੀ, ਆਹ ਆਪਣਾ ਨਰਮਾ ਦੋ ਕਿਆਰੇ, ਇਹਦਾ ਕੱਦ ਵੀ ਬਾਹਲਾ ਉਹ ਨਰਮੇ ਨੂੰ। ਹਾਏ ਹਾਏ, ਉਧਰ ਇੱਧਰਲੇ ਪਾਸੇ ਆ ਜੰਤਰ ਜਿਹਾ ਖਾਲ ਦੇ ਵਿੱਚ, ਕਿਉਂਕਿ ਮੀਂਹ ਪੈ ਗਿਆ ਜੀ ਪਾਣੀ ਦੀ।
ਆ ਤਾਂ ਹਜੇ ਨਰਮੇ ਚੋਂ ਕੱਢ ਤਾਂ ਸਾਰਾ ਨਰਮੇ ਸਿੱਟ ਕੇ ਸੀ ਪਟ ਪਟ ਕੇ ਪਾਣੀ ਵਾਲਾ ਵੜ ਵੜ ਕੇ ਨਰਮੇ ਸਿੱਟਿਆ, ਫਿਰ ਕੱਢਿਆ ਨਰਮੇ ਚੋਂ।
ਕੋਈ ਹਾਲ ਨਹੀਂ ਖਾਲ ਦਾ, ਖਾਲ ਦਾ। ਇੱਧਰ ਵੀ ਗਮਾਰਾ ਉਹ ਹੈ ਬਾਜਰਾ, ਆ ਵੀ ਬਾਜਰਾ ਤੇ ਆ ਵੀ ਬਾਜਰਾ। ਚਲੋ ਜੀ, ਕੇਰਾ ਚੱਲਦੇ ਆ।
ਅੱਧਾ ਪਰ ਕਾਇ ਨੇ ਉਲਟਾ ਕਰ ਰੱਖਿਆ। ਮੇਰੇ ਕੋਲ
ਹਵਾ ਇੱਥੇ ਤਾਂ ਬਹੁਤ ਵਧੀਆ ਲੱਗਦੀ ਆ ਮੰਮੀ, ਹਨਾ?
ਵਿੱਚ ਬੜੇ ਤੋਂ ਪਤਾ ਲੱਗਾ।
ਵਿੱਚ ਬੜੇ ਤੋਂ ਪਤਾ ਲੱਗੂਗਾ, ਸਹੀ ਹੈ, ਹਵਾ ਲੱਗੂਗੀ ਕਿ ਨਹੀਂ। ਕੱਦ ਬਹੁਤ ਹੈ ਜੀ, ਹਵਾ ਮੁਸ਼ਕਲ ਹੀ ਲੱਗੇ।
ਹੁਣ ਸਾਹਮਣੇ ਖੜੀਆਂ ਤਾਂ ਪਤਾ ਨਹੀਂ ਲੱਗਦਾ। ਲਾਓ ਦੀ ਟੰਗ ਦੇ ਡਾਲੇ ਤੇ ਫਿਰ ਉਹ ਧੋਤੀਆਂ ਦੋ ਤਿੰਨ ਟਕਾਰ।
ਬਸ ਨਿਬੜ ਜੂ 2 ਦਿਨਾਂ 'ਚ, ਅੱਜ ਨਾ ਕੱਲ ਨੂੰ ਨਾ ਨਿਬੜੂ ਤਾਂ ਪਰਸੋਂ ਸਹੀ। ਫਿਰ ਆਪਾਂ ਪੂਰਾ ਚਿੱਟਾ ਕਰਕੇ ਫੇਰ ਹੀ ਚੁਕਾਂਗੇ। ਹੈਂ, ਖੁੱਲ ਗਈ ਸੀ ਇਹਦੀ ਗੰਢ।
ਹੋਰ ਨਾ ਇਹਦੀ ਨਹੀਂ ਖੁੱਲੀ, ਤੇਰੇ ਵਾਲੀ ਤੇ ਖੁੱਲੀ, ਦੋ ਦੀਆਂ ਤਾਂ ਖੁੱਲੀਆਂ ਹੀ ਨਹੀਂ।
ਉਵੇਂ ਧੋਤੀਆਂ ਮੈਂ ਤਾਂ ਆਪੇ ਸੁੱਕ ਸੁੱਕ ਗਈਆਂ।
ਅੱਗ ਤਾਂ ਲੱਗੀ ਜਾਂਦੀ। ਚਲੋ ਜੀ, ਕਰਕੇ ਤਿਆਰੀ।
ਮੈਂ ਉੱਬਲਾਂ ਆਈਆਂ ਮੁੜਕਾ ਤਿੰਨ ਦਿਨਾਂ ਨੂੰ।
ਤੇ ਹੋਰ।
ਲੋ ਜੀ, ਆਪਾਂ ਬਣਾਉਣ ਲੱਗੇ ਦਾਲ ਸਬਜ਼ੀ। ਤੁਹਾਨੂੰ ਸਾਰੇ ਦਿਨ ਤੋਂ ਬਾਅਦ ਹੁਣ ਮਿਲ ਰਹੇ ਆ ਤੇ ਟਾਈਮ ਹੋ ਗਿਆ 5:30 ਦਾ। ਅੱਜ ਤਾਂ ਜੀ ਉਹ ਹੋ ਗਿਆ, ਰੇਸ਼ਾ ਇੰਨਾ ਜ਼ਿਆਦਾ ਹੋ ਗਿਆ ਨਾ, ਛਿੱਕਾਂ ਲੱਗੀਆਂ ਪਈਆਂ ਦੇ ਥੱਲੇ ਬਾਹਲੀਆਂ ਜ਼ਿਆਦਾ, ਤੇ ਤਾਂ ਕਰਕੇ ਮੈਂ ਮਸਾਲਾ ਮਸੂਲਾ ਵੀ ਨਹੀਂ ਕੁੱਟਿਆ, ਆਈਂ ਬਣਾਉਂਗੀ ਸਿੱਧੀਆਂ ਹੀ ਤੋਰੀਆਂ, ਕਿਉਂਕਿ ਆਪਾਂ ਪਾਣੀ ਨਹੀਂ ਪਾਉਂਦੇ, ਬਸ ਘਿਓ ਦੇ ਵਿੱਚ ਤਲ ਕੇ ਜੇ ਤੇ ਆਪਦਾ ਹੀ ਪਾਣੀ ਛੱਡ ਜਾਣੀਆਂ ਇਹ। ਸਬਜ਼ੀ ਆਪਾਂ ਧੋ ਲਈ ਸੀਗੀ ਜੀ। ਤੇ ਅੱਜ ਜ਼ਿਆਦਾ ਤੁਹਾਡੇ ਨਾਲ ਵੀ ਖੇਤ ਵੀ ਜ਼ਿਆਦਾ ਬਲੌਗ ਵੀ ਬਣਿਆ ਨਹੀਂ, ਉੱਥੇ ਵੀ ਸ਼ੇਅਰ ਨਹੀਂ ਹੋਇਆ। ਤੜਕੇ ਦਾ ਸੋ ਥੋੜੇ ਮੋਟੇ ਕੰਮ ਜੇ ਦਿਖਾਏ, ਹੁਣ ਤੁਹਾਨੂੰ ਸ਼ਾਮ ਨੂੰ ਮਿਲ ਰਹੇ ਆ। ਤੇ ਪਤਾ ਕੀ ਗੱਲ ਹੋ ਗਈ ਜੀ, ਕੁਛ ਤਾਂ ਵੀ ਜਿਵੇਂ ਆਪਾਂ ਜਿਵੇਂ ਧੁੱਪੇ ਹਨਾ ਨਰਮਾ ਚੁਗਦੇ ਆ, ਫਿਰ ਆ ਕੇ ਠੰਡਾ ਪਾਣੀ ਪੀ ਲੈਂਦੇ ਆ ਹਨਾ, ਉਹਦੇ ਨਾਲ ਵੀ ਹੋ ਜਾਂਦਾ, ਫਰਕ ਪੈ ਜਾਂਦਾ, ਕਿਉਂ ਪਸੀਨਾ ਆਇਆ ਹੁੰਦਾ। ਤੇ ਕੁਛ ਅੱਜ ਉਹ ਕੀ ਹੋਇਆ, ਮੈਂ ਸਬਜ਼ੀ ਪਾ ਦਾਂ ਫਿਰ ਦਾਲ। ਢੱਕਣ ਨਹੀਂ ਲਾਉਂਦੇ ਜੀ, ਬਸ ਆਪਾਂ ਇਹ ਬਣਾਵਾਂਗੇ। ਹੋਇਆ ਕੀ ਜੀ, ਹੁਣ ਦੱਸਦੀ ਹਾਂ ਤੁਹਾਨੂੰ ਮੈਂ। ਆਪਣੇ ਨਾ ਉੱਥੇ ਜਮਾ ਖੇਤ ਕੋਲੇ ਹੁਣ ਉਰੇ ਤਾਂ ਆਪਾਂ ਜਿਹੜੇ ਸੀਗੇ ਤਿੰਨ ਕਿਆਰੇ ਨਿਬੇੜ ਗਏ ਸੀ ਆਪਾਂ, ਤੁਹਾਨੂੰ ਜਿਵੇਂ ਦਿਖਾਇਆ ਸੀ, ਆਪਾਂ ਗਏ ਸੀ ਗਾਂਹ, ਉੱਥੇ ਦੋ ਕਿਆਰੇ ਜਿਹੜੇ ਗਾਹਾਂ ਜੇ, ਤੇ ਉਹਦੇ ਕੋਲ ਨਾ ਕਿਸੇ ਨੇ ਬਾਹਰ ਰੱਖਿਆ ਸੀ ਆਪਦਾ ਥਾਂ ਵੀ, ਤੇ ਵੀ ਸੁੱਕਾ ਬਾਹਰ ਰੱਖਿਆ ਸੀ, ਤੇ ਕੇਰਾਂ ਦਾ ਬਾਹਰ ਰੱਖਿਆ ਸੀ ਉੱਥੇ ਵੀ, ਤੇ ਦੁਬਾਰੇ ਫੇਰ ਉਹ ਵਾਹੁਣ ਆ ਗਈ, ਸੁੱਕਾ ਹੀ ਸੀ ਉਦੋਂ ਵੀ। ਤੇ ਸੁੱਕੇ ਦਾ ਤੁਹਾਨੂੰ ਪਤਾ ਗਰਦਾ ਜਿਹਾ ਉੱਠੀ ਗਿਆ ਜਮਾਂ ਕੋਲੇ ਹੀ, ਜਿਵੇਂ ਆਪਣੇ ਜਿਵੇਂ ਆਪਾਂ ਨਰਮਾ ਚੁੱਕੀ ਜਾਂਦੇ ਹਾਂ ਨਾਲ ਹੀ ਜਮਾਂ। ਤੇ ਉਹ ਨਾ ਵੀ ਜਿਵੇਂ ਜਿਵੇਂ ਸੁੱਕਾ ਵਾਹੁੰਦੇ ਸੀ ਤੇ ਉਹ ਬੱਲੇ ਹੀ ਗਰਦਾ ਜਿਹਾ ਚੜੀ ਗਿਆ। ਤੇ ਪਹਿਲਾਂ ਤਾਂ ਤੜਕੇ ਦਾ ਮਾੜਾ ਮੋਟਾ ਜਿਹਾ ਸੀ, ਉਹੀ ਸੀਗਾ ਵੀ ਚਲੋ ਐਂ ਲੱਗਦਾ ਤਾਂ ਸੀਗਾ ਤੜਕੇ ਵੀ ਮੈਨੂੰ ਵੀ ਹੱਡ ਭੰਨਣੀ ਜਿਹੀ ਹੋਈ ਵੀ ਹੈ। ਤੇ ਹੁਣ ਹੱਥ ਨੇ ਜਦੋਂ ਇਹ ਬਾਅਦ ਉਹ ਭਾਈ ਵਾਹ ਕੇ ਗਿਆ, ਇਹ ਤੋਂ ਬਾਅਦ ਤਾਂ ਫਿਰ ਇੱਕਦਮ ਛਿੱਕਾਂ ਲੱਗ ਗਈਆਂ। ਤੇ ਮੈਨੂੰ ਜੀ ਇੱਕ ਤਾਂ ਜਿਵੇਂ ਆਪਣਾ ਆਦੇ ਹੁੰਦੇ ਆ ਕਣਕ, ਜਦੋਂ ਕਣਕ ਦੇ ਪੀਹਣ ਪੂਹਣ ਕਰਨਾ ਹੁੰਦਾ ਉਦੋਂ ਛਿੱਕਾਂ ਲੱਗ ਜਾਂਦੀਆਂ, ਤੇ ਇੱਕ ਮੈਨੂੰ ਲੱਗ ਜਾਂਦੀਆਂ ਜਦੋਂ ਆਹ ਰੇਤੇ ਘੱਟੇ ਮਿੱਟੀ ਵਾਲਾ ਜ਼ਿਆਦਾ ਕੰਮ ਹੋਵੇ, ਵੀ ਚਲੋ ਉਹ ਤਾਂ ਹੁਣ ਸਾਫ਼ ਸਫਾਈਆਂ ਦਾ ਕਰਦੇ ਆ ਹਨਾ, ਉਦੋਂ ਨਹੀਂ ਇੰਨਾ ਉਹ ਹੁੰਦਾ, ਪਰ ਜਦੋਂ ਆਏ ਕੋਲੇ ਰੇਤਾ ਜਾਂ ਜਿਵੇਂ ਤੂੜੀ ਤਾੜੀ ਵਾਲੀ ਮਸ਼ੀਨ ਚੱਲਦੀ ਹੋਵੇ ਜਦੋਂ ਕੋਲੇ ਘਰ ਕੋਲੇ, ਉਦੋਂ ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ। ਤੇ ਜਾਂ ਜਿਵੇਂ ਕੋਈ ਸੁੱਕਾ ਵਾਹਣ ਵਾਹੁੰਦਾ ਹੋਵੇ ਘਰ ਕੋਲੇ, ਉਦੋਂ ਬਹੁਤ ਜ਼ਿਆਦਾ ਤੰਗ ਹੁੰਦੀ ਆ ਮੈਂ। ਤੇ ਸਾਡੇ ਇਹ ਜੀ ਤਿੰਨਾਂ ਭੈਣ ਭਰਾਵਾਂ ਦਾ ਸਾਡਾ ਰੇਸ਼ਾ ਨਾ ਸੇਮ ਹੀ ਆ, ਸਾਨੂੰ ਬਹੁਤ ਜ਼ਿਆਦਾ ਰੇਸ਼ਾ ਹੁੰਦਾ ਜਦੋਂ ਹੁੰਦਾ। ਤੇ ਸਾਨੂੰ ਪਤਾ ਕੀ ਹੈ, ਇਹ ਸਾਨੂੰ ਸਾਡੀ ਮਾਂ ਤੋਂ ਮਿਲਿਆ, ਸਾਡੀ ਮਾਂ ਤੋਂ ਮਿਲਿਆ। ਸਾਡੀ ਮੰਮੀ ਨੂੰ ਬਹੁਤ ਰੇਸ਼ਾ ਹੁੰਦਾ ਸੀਗਾ ਤੇ ਉਹਨਾਂ ਨੂੰ ਵੀ ਆਈਂ ਹੋਈ ਜਾਂਦਾ, ਪਾਣੀ ਡਿੱਗੀ ਜਾਂਦਾ ਸਾਡੇ, ਜਿਵੇਂ ਸਾਡਾ ਵੀ ਆਈਂ ਆ ਤਿੰਨਾਂ ਭੈਣ ਭਰਾਵਾਂ ਨੂੰ ਜਦੋਂ ਰੇਸ਼ਾ ਹੋ ਜਾਂਦਾ ਫਿਰ ਛਿੱਕਾਂ ਆਉਂਦੀਆਂ, ਛਿੱਕਾਂ ਬਹੁਤ ਤੰਗ ਹੁੰਦੇ ਆ। ਭਲਾਂ ਦੀ ਗੋਲੀ ਲੈ ਲਈਏ, ਗੋਲੀ ਵੀ ਅਸਰ ਨਹੀਂ ਕਰਦੀ। ਤੇ ਵੀ ਜਿਵੇਂ ਹੁਣ ਮੈਂ ਲਈ ਆ ਗੋਲੀ, ਮੈਂ ਸਬਜ਼ੀ ਸੁਬਜ਼ੀ ਧਰਨ ਤੋਂ ਪਹਿਲਾਂ ਮੈਂ ਕਿਹਾ ਗੋਲੀ ਲੈ ਲਾ, ਮੈਂ ਗੋਲੀ ਲਈ ਆ ਤੇ ਕੋਈ ਆਏ ਨੀਗਾ ਵੀ ਗੋਲੀ ਨੇ ਫਰਕ ਪਾਇਆ, ਜਮਾ ਨਹੀਂ ਪੈਂਦਾ ਨਾ ਅੱਜ ਵੀ ਕੱਲ੍ਹ ਨੂੰ ਵੀ ਰਹੂਗਾ ਹਜੇ ਥੋੜ੍ਹਾ ਮੋਟਾ, ਕੱਲ੍ਹ ਨੂੰ ਕਿਤੇ ਸ਼ਾਮ ਨੂੰ ਜਾ ਕੇ ਰੇਸ਼ਾ ਸਹੀ ਹੋਊਗਾ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਜਮਾ ਸਾਡੀ ਮਾਂ ਨੂੰ ਸੀਗਾ, ਜਮਾ ਸੇਮ ਹੀ ਆ ਉਹਦੇ, ਸਾਡੀ ਮੰਮੀ ਵਾਲਾ ਕੰਮ ਹੀ ਹੈ। ਤੇ ਬਾਕੀ ਜੀ ਅੱਜ ਨਾ, ਅੱਜ ਜ਼ਿਆਦਾ, ਕਿਉਂਕਿ ਜ਼ਿਆਦਾ ਅੱਜ ਬਣਨਾ ਨਹੀਂ, ਕਿਉਂਕਿ ਜ਼ੁਕਾਮ ਬਹੁਤ ਜ਼ਿਆਦਾ ਹੈ ਜੀ। ਤੇ ਹੋਰ ਹੀ ਨਾ ਆਏ ਆਦੇ ਹੁੰਦੇ ਲੱਤਾਂ ਦੀਆਂ ਦੁਖੀਆਂ ਨੇ ਵੀ ਹੱਡ ਭੰਨਣੀ ਜੀ ਹੋਈ ਪਈ ਆ। ਤੇ ਬਸ ਆਪਾਂ ਦਵਾ ਦਵ ਦਾਲ ਸਬਜ਼ੀ ਬਣਾ ਕੇ ਤੇ ਬਸ ਦੇਣਾ ਦੁੱਧ ਧਰਦਾ ਹੈ ਗਰਮ। ਤੇ ਆਂਟੀ ਕਹਿੰਦੇ ਸੀਗੇ, ਕਹਿੰਦੇ ਪੁੱਤ ਦੁੱਧ ਬਾਹਰ ਢੱਕਿਆ ਕਰ, ਕੋਈ ਜਨੌਰ ਡਿੱਗ ਪਊਗਾ, ਕਹਿੰਦੇ ਸਾਰਾ ਦੁੱਧ ਖਰਾਬ ਹੋ ਜਾਊਗਾ। ਤੇ ਆਪਾਂ ਆਂਟੀ ਦੀ ਗੱਲ ਮੰਨਾਂਗੇ ਜੀ, ਹਾਂ ਸਾਰਾ ਦੁੱਧ ਬਾਅਦ। ਪਤਾ ਕੀ ਆਂਟੀ, ਜਦੋਂ ਜਦੋਂ ਤਾਂ ਮੈਂ ਪਰੇ ਜਾਂਦੀ ਉੱਧਰ ਪਸ਼ੂਆਂ ਪਸ਼ੂਆਂ ਦੀ, ਉਦੋਂ ਤਾਂ ਮੈਂ ਢੱਕ ਜਾਂਦੀ ਹਾਂ। ਜਦੋਂ ਕੋਲੇ ਕੰਮ ਕਰਦੀ ਫਿਰਦੀ ਹੁੰਦੀ ਹਾਂ, ਜਿਵੇਂ ਹੁਣ ਕੋਲੇ ਬਹਿ ਕੇ ਦੁੱਧ ਜਿਵੇਂ ਕੜੀ ਜਾਂਦਾ ਜਾਂ ਰਿੜਕਣੀ ਮੇਰੇ ਕੋਲੇ ਹੀ ਪਈ ਹੁੰਦੀ ਆ, ਉਦੋਂ ਨਹੀਂ ਮੈਂ ਢੱਕਦੀ, ਕਿਉਂਕਿ ਐਂ ਹੁੰਦਾ ਵੀ ਜਿਹੜਾ ਰਿੜਕਣੀ ਵਾਲਾ ਦੁੱਧ ਹੁੰਦਾ ਉਹ ਆਪਾਂ ਕੋਸਾ ਜਿਹਾ ਕਰਨਾ ਹੁੰਦਾ ਗਾ, ਵੀ ਕੋਸਾ ਜਿਹਾ ਹੋ ਜੇ ਹਨਾ ਤਾਂ ਫਿਰ ਉਹ ਅੰਦਰ ਧਰਨਾ ਹੁੰਦਾ ਦਹੀਂ ਜਮਾਉਣ ਵਾਸਤੇ। ਤੇ ਇਹ ਵੀ ਦੁੱਧ ਹੁਣ ਆਪਣਾ ਕੜੀ ਜਾਂਦਾ ਹੁੰਦਾ, ਜਦੋਂ ਤਾਂ ਮੈਂ ਕੋਲੇ ਫਿਰਦੀ ਹੁੰਦੀ ਹਾਂ ਉਦੋਂ ਨਹੀਂ ਮੈਂ ਢੱਕਦੀ ਹੁੰਦੀ। ਜਦੋਂ ਹੁਣ ਮੈਂ ਇੱਧਰ ਦੁੱਧ ਧਰ ਕੇ ਪਸ਼ੂਆਂ ਜਾਂਦੀ ਉਦੋਂ ਮੈਂ ਢੱਕ ਜਾਂਦੀ ਹੁੰਦੀ ਹਾਂ, ਥੋੜ੍ਹੀ ਜਿਹੀ ਬਿਰਲ ਰੱਖ ਜਾਂਦੀ ਹੁੰਦੀ ਹਾਂ ਪਲੇਟ ਨਾਲ। ਤੇ ਬਾਕੀ ਕੋਈ ਨਹੀਂ ਜੀ, ਆਪਾਂ ਧਿਆਨ ਰੱਖਾਂਗੇ ਅੱਗੇ ਤੋਂ। ਚਲੋ ਜੀ ਬਸ ਹੁਣ ਇਹ ਤੋਰੀਆਂ ਆਪਣੀਆਂ ਘਰ ਦੀਆਂ ਸੀਗੀਆਂ, ਕੱਚੀਆਂ ਘਾਹ ਵਰਗੀਆਂ, ਕੁਛ ਭੈਣ ਕੇ ਫੜਾਤੀਆਂ, ਬਹੁਤ ਜ਼ਿਆਦਾ ਤੋੜ ਕੇ ਲਿਆਏ ਸੀਗੇ ਡੈਡੀ, ਤੇ ਸੀਗੀਆਂ 3 ਕਿੱਲੋ ਪੱਕੀਆਂ, ਅੱਧੀਆਂ ਕਾਪਾਂ ਬਣਾ ਲਈਆਂ, ਅੱਧੀਆਂ ਭੈਣ ਕੇ ਫੜਾਤੀਆਂ। ਤੇ ਚਲੋ ਉਹਦਾ ਭਰਾ ਕਹਿੰਦਾ ਸੀਗਾ, ਕਹਿੰਦਾ ਤੜਕੇ ਫੋਨ ਆਇਆ ਸੀ, ਕਹਿੰਦਾ ਮੈਂ ਰਮਣੇ ਨੂੰ ਸਬਜ਼ੀ ਫੜਾ ਜਾਂਦਾ। ਮੈਂ ਦੇਖ ਲਾ ਜੇ ਫੜਾ ਕੇ ਜਾਣੀ ਹੈ ਤਾਂ ਫੜਾ ਜਾ। ਮੈਂ ਕਿਹਾ ਊਂ ਤਾਂ ਕੱਦੂ ਤੋਰੀਆਂ ਤਾਂ ਹੁਣ ਇੱਕਦਮ ਬਹੁਤ ਲੱਗੇ ਪਏ ਆ, ਮੈਂ ਕਿਹਾ ਨਹੀਂ ਮੈਂ ਫੜਾ ਦੂੰਗੀ। ਤੇ ਕਹਿੰਦਾ ਤਾਂ ਸੀਗਾ ਉਹ, ਪਤਾ ਨਹੀਂ ਭਾਈ ਸਵੇਰੇ ਆਊਗਾ, ਤੜਕੇ ਮੇਰੇ ਨਾਲ ਫੋਨ ਤੇ ਗੱਲ ਕਰੀ ਸੀ, ਪਤਾ ਨਹੀਂ ਸਵੇਰੇ ਆਊਗਾ, ਪੱਕਾ ਨਹੀਂ ਪਤਾ। ਤੇ ਲਓ ਜੀ ਹੁਣ ਜਿਹੜਾ ਵੀ ਪਾਣੀ ਆ ਮਾੜਾ ਮੋਟਾ ਜਿਹਾ, ਇਹ ਜਾਊਗਾ ਸੁੱਕ। ਅੱਗ ਕਰ ਦਿੰਦੇ ਆਪਾਂ ਤੇਜ਼।
ਚਲੋ ਜੀ, ਇਸੇ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਤੇ ਮੈਂ ਨਾ ਥੋੜਾ ਨੂਣ ਦੇਖੂੰਗੀ ਵੀ ਨੂਣ ਮੈਂ ਪਤਾ ਨਹੀਂ ਦੁਬਾਰੇ ਪਾਇਆ, ਵੀ ਇੱਕ ਚਮਚਾ ਹੀ ਪਾਇਆ ਮੈਨੂੰ ਲੱਗਦਾ, ਪਤਾ ਨਹੀਂ ਦੋ ਪਾਤੇ, ਗੱਲਾਂ ਗੱਲਾਂ 'ਚ ਪਤਾ ਨਹੀਂ ਲੱਗਦਾ। ਮੈਂ ਵੀਡੀਓ ਦੇਖ ਕੇ ਫੇਰ ਪਾ ਦੂੰਗੀ ਜੇ ਮੈਨੂੰ ਲੱਗਿਆ ਹਨਾ ਵੀ ਥੋੜਾ ਹੈਗਾ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਾਂਗੇ। ਮਿਲਾਂਗੇ ਤੁਹਾਨੂੰ ਕੱਲ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਾਏ ਬਾਏ ਜੀ।